ਸਤਨਾਮ ਜੀ, ਕਾਗਜ਼ ਫੜੇ ਆ ਹੱਥ 'ਚ, ਕੀ ਸ਼ਿਕਾਇਤ ਦੇ ਕੇ ਆਏ ਹੋ? ਸਤਨਾਮ ਸਿੰਘ ਜੀ, ਕਿਤੇ ਨਾ ਕਿਤੇ ਤੁਸੀਂ ਵੀ ਫਿਰ ਆਪਣਾ ਦਾਅ ਪੇਚ ਖੇਡ ਹੀ ਗਏ।
ਸਰ ਜੀ, ਜਾਂਚ ਕੀਤੀ ਹੈ, ਜੇ ਮੇਰੀ ਸੀਆਈਡੀ ਰੱਖ ਸਕਦੇ ਤਾਂ ਆਪਾਂ ਵੀ ਰੱਖ ਸਕਦੇ ਹਾਂ। ਇਹ ਸਰ ਜੀ ਖੇਡਣਾ ਪੈਣਾ ਸੀ ਕਾਮਰੇਡਾਂ ਦੇ ਨਾਲ, ਇਹ ਸਾਨੂੰ ਤਾਂ ਪਤਾ ਇਹਨਾਂ ਦੀਆਂ ਵੱਡਿਆਂ ਘਰਾਂਟਾਂ ਦੀਆਂ ਕਿੱਦਾਂ ਕਿੱਦਾਂ ਦੀਆਂ ਚਾਲ ਪੇਟਾਂ ਚੱਲਦੀਆਂ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vishav TV ਦੇ ਨਾਲ। ਪਹੁੰਚੇ ਹਾਂ ਅਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਤਨਾਮ ਸਿੰਘ ਦੇ ਘਰ। ਸਤਨਾਮ ਸਿੰਘ ਵੱਲੋਂ ਅੱਜ ਸਵੇਰੇ ਇੰਟਰਵਿਊ ਦਿੱਤੀ ਗਈ ਸੀ, ਜਿਸ ਵਿੱਚ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਉਸ ਦਾ ਘਰ-ਬਾਰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਸਤਨਾਮ ਸਿੰਘ ਆਪਣੇ ਘਰ ਦੇ ਵਿੱਚ ਰਹਿ ਰਿਹਾ, ਆਪਣੇ ਪਰਿਵਾਰ ਨੂੰ ਕਿਸ ਤਰੀਕੇ ਨਾਲ ਪਾਲ ਰਿਹਾ ਵਾ 300, 350 ਰੁਪਈਆ ਕਮਾ ਕੇ। ਤਾਂ ਦੂਸਰੇ ਪਾਸੇ ਸਤਨਾਮ ਸਿੰਘ ਵੱਲੋਂ ਅੱਜ ਬਲਵਿੰਦਰ ਸਿੰਘ ਜੋ ਕਿ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ, ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਹੇ ਨੇ ਜਿਮਨੀ ਚੋਣ ਵਾਰਡ ਨੰਬਰ 24 ਤੋਂ, ਤਾਂ ਉਹਨਾਂ ਦੇ ਉੱਤੇ ਸ਼ਿਕਾਇਤ ਦਰਜ ਕਰਵਾਈ ਗਈ ਹੈ ਸਤਨਾਮ ਸਿੰਘ ਵੱਲੋਂ। ਗੱਲਬਾਤ ਕਰ ਲਾਂਗੇ ਕਿ ਸਤਨਾਮ ਸਿੰਘ ਵੱਲੋਂ ਕੀ ਸ਼ਿਕਾਇਤ ਦਰਜ ਕਰਵਾਈ ਗਈ। ਸਤਨਾਮ ਜੀ, ਕਾਗਜ਼ ਫੜੇ ਆ ਹੱਥ 'ਚ, ਕੀ ਸ਼ਿਕਾਇਤ ਦੇ ਕੇ ਆਏ ਹੋ?
ਸ਼ਿਕਾਇਤ ਦੇ ਕੇ ਆਏ ਸਰ ਜੀ, ਐਨਓਸੀ ਲੈਣ ਲਈ ਮਹੀਨਾ ਵੀ ਲੱਗ ਜਾਂਦਾ, 2 ਮਹੀਨੇ ਵੀ ਲੱਗ ਜਾਂਦੇ ਆ। ਇਹਨਾਂ ਗਲਤ ਐਨਓਸੀ ਲਈ ਆ, 5 ਮਰਲਿਆਂ ਦੀ ਕਹਿ ਕੇ 15 ਮਰਲੇ ਜਗ੍ਹਾ ਇਹਨਾਂ ਦੀ, ਮੇਰੀ 5 ਮਰਲੇ, ਮੈਂ 5 ਦੀ ਲਈ ਆ, 5 ਮਰਲੇ ਦੀ ਜਗ੍ਹਾ ਲਈ ਦੀ ਦਿੱਤੀ ਆ, ਇਹਨਾਂ 15 ਮਰਲੇ ਤੋਂ 5 ਮਰਲੇ ਬਣਾਏ ਨੇ। ਤੇ ਇਹ ਸਾਰੀ ਮੇਅਰ ਦੀਆਂ ਮਿਹਰਬਾਨੀਆਂ ਹੋਈਆਂ ਜੀ। ਇੱਕ ਦਬਕੇ ਦੇ ਨਾਲ ਸ਼ਾਹੀ ਅਫਸਰਾਂ ਕੋਲ ਉਹਨਾਂ ਦਬਕੇ ਨਾਲ ਕੰਮ ਕਰਾ ਕੇ ਐਨਓਸੀ ਲਈ ਗਈ ਆ।
ਨਹੀਂ, ਤੁਹਾਨੂੰ ਕਿੱਦਾਂ ਪਤਾ ਕਿ 15 ਮਰਲੇ ਜਗ੍ਹਾ ਸੀ ਤੇ 5 ਮਰਲੇ ਦੀ ਉਹਨਾਂ ਨੇ ਐਨਓਸੀ ਲਈ? ਤੁਸੀਂ ਜਾ ਕੇ ਜਾਂਚ ਕੀਤੀ?
ਸਰ ਜੀ, ਜਾਂਚ ਕੀਤੀ ਹੈ, ਜੇ ਮੇਰੀ ਸੀਆਈਡੀ ਰੱਖ ਸਕਦੇ ਤਾਂ ਆਪਾਂ ਵੀ ਰੱਖ ਸਕਦੇ ਹਾਂ। ਇਹ ਸਾਡੀ ਸੀਆਈਡੀ ਲੈ ਸਕਦੇ, ਅਸੀਂ ਵੀ ਲੈ ਸਕਦੇ ਨਾ ਸੀਆਈਡੀ। ਜੋ ਕੀਤਾ ਮੇਅਰ ਨੇ ਕੀਤਾ, ਜੋ ਵੀ ਕੀਤਾ ਹੈ। ਕਿਉਂਕਿ ਇੰਨੇ ਜੋਗੇ ਉਹ ਵੀ ਨਹੀਂ ਹੈਗੇ, ਕਿਉਂਕਿ ਉਹ ਰਿਸ਼ਤੇਦਾਰ ਆ ਮੇਅਰ ਉਹਨਾਂ ਦਾ, ਉਹ ਜੋ ਕਹਿਣਗੇ ਉਹੀ ਮੇਅਰ ਕਰੇਗਾ ਜੀ। ਜੀ।
ਅੱਛਾ, ਤੁਸੀਂ ਵੀ ਆਪਣੀ ਐਨਓਸੀ ਲਈ ਸੀ, ਤੁਹਾਨੂੰ ਕਿੰਨਾ ਕੁ ਸਮਾਂ ਲੱਗ ਗਿਆ ਸੀ ਲੈਂਦੇ?
ਮੈਨੂੰ ਹਫਤਾ ਲੱਗ ਗਿਆ ਜੀ ਐਨਓਸੀ ਲੈਂਦਿਆਂ ਜੀ। ਫਿਰ ਮੈਨੂੰ ਕਿਤੇ ਮਿਲੀ ਜਾ ਕੇ ਕੱਲ੍ਹ, ਫੇਰੇ ਮਾਰ ਮਾਰ ਕੇ ਥੱਕ ਗਏ ਅਸੀਂ। ਨਹੀਂ ਤਾਂ ਬੇਟਾ ਮੇਰਾ ਇਹਨੂੰ ਪੁੱਛ ਲੈ, ਮੇਰੇ ਨਾਲ ਜਾਂਦਾ ਰਿਹਾ, ਦਿਹਾੜੀ ਭੰਨ ਕੇ ਕੰਮ ਤੋਂ ਨਹੀਂ ਛੁੱਟੀ ਕਰਾ ਕੇ ਐਨਓਸੀ ਲੈਣੀ ਆ। ਅਸੀਂ ਫੇਰੇ ਤੇ ਫੇਰੇ ਮਾਰਦੇ, ਇਹਨਾਂ ਨੂੰ ਉਸੇ ਵੇਲੇ ਐਨਓਸੀ ਮਿਲ ਗਈ, ਉਹ ਵੀ ਡਬਲ, ਇੱਕ ਵਾਰੀ 5 ਦੀ, ਇੱਕ ਵਾਰੀ 15 ਮਰਲਿਆਂ ਦੀ। ਇਹਨਾਂ ਲੈ ਕੇ ਮੁੜ ਕੇ ਕੱਟ ਕਰਕੇ 5 ਮਰਲਿਆਂ ਦੀ ਲਈ ਆ।
ਸਤਨਾਮ ਸਿੰਘ ਜੀ, ਕਿਤੇ ਨਾ ਕਿਤੇ ਤੁਸੀਂ ਵੀ ਫਿਰ ਆਪਣਾ ਦਾਅ ਪੇਚ ਖੇਡ ਹੀ ਗਏ।
ਇਹ ਸਰ ਜੀ ਖੇਡਣਾ ਪੈਣਾ ਸੀ ਕਾਮਰੇਡਾਂ ਦੇ ਨਾਲ, ਇਹ ਸਾਨੂੰ ਤਾਂ ਪਤਾ ਇਹਨਾਂ ਦੀਆਂ ਵੱਡਿਆਂ ਘਰਾਂਟਾਂ ਦੀਆਂ ਕਿੱਦਾਂ ਕਿੱਦਾਂ ਦੀਆਂ ਚਾਲ ਪੇਟਾਂ ਚੱਲਦੀਆਂ ਜੀ।
ਅੱਛਾ, ਤੁਸੀਂ ਵੱਡੇ ਘਰਾਣਿਆਂ 'ਚ ਇਹਨਾਂ ਨੂੰ ਗਿਣਦੇ ਹੋ ਬਲਵਿੰਦਰ ਸਿੰਘ ਨੂੰ, ਕਿ ਵੱਡੇ ਘਰਾਣਿਆਂ ਦੇ ਵਿੱਚ ਵੀ ਸ਼ਾਮਲ?
ਸਰ।
ਜੀ। ਵੱਡਿਆ ਘਰਾਂ ਜਾਇਜ਼ ਐਮਸੀ ਨਾਲ ਇਲੈਕਸ਼ਨ ਭਰਾ ਦੇ ਵੱਡਿਆ ਘਰਾਣਾ, ਸਾਰੇ ਕਾਂਗਰਸੀਆਂ ਦੇ ਦਾਅ ਪੇਚ ਇਹਨਾਂ ਕੋਲ ਸਾਰੇ ਹੈਗੇ ਆ, ਕਿਉਂਕਿ ਕਰਦੇ ਹੈ ਨਹੀਂ ਆ।
ਅੱਛਾ, ਪਹਿਲਾਂ ਜਿਮਨੀ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਹੁਣ ਵੀ ਇਹਨਾਂ ਕਰਕੇ ਗਈਆਂ, ਇਹਨਾਂ ਦੇ ਭਰਾ ਦੀ ਡੈਥ ਹੋਈ ਹੈ?
ਹਾਂਜੀ, ਇਹਨਾਂ ਦੇ ਭਰਾ ਦੀ ਡੈਥ ਹੋਈ ਹੈ। ਇਹਨਾਂ ਦੇ ਭਰਾ ਦੀ ਡੈਥ ਹੋਈ, ਉਹਦੇ ਥਾਂ ਇਹਨਾਂ ਨੂੰ ਪਤਾ ਸਾਡੇ ਪੋਲ ਯਾਰ ਹੋਣੇ ਆ ਤੇ ਮੇਅਰ ਦੇ ਨਾਲ ਰਲ ਕੇ ਇਹਨਾਂ ਐਨਓਸੀ ਦਾ ਹੇਰ ਫੇਰ ਕੀਤੀ ਆ, ਜਗ੍ਹਾ ਦੀ ਹੇਰ ਫੇਰ ਕੀਤੀ ਆ। ਅਫਸਰਸ਼ਾਹੀ ਦੇ ਨਾਲ ਮੇਅਰ ਨੇ ਦਬਾ ਦਬੂ ਕਰਕੇ ਤੇ ਆਪਣਾ ਜਲਦੀ ਕੀਤਾ ਜੀ।
ਅੱਛਾ, ਸ਼ਿਕਾਇਤ ਦਰਜ ਕਰਾਉਣ ਤੋਂ ਬਾਅਦ ਮੇਅਰ ਨੂੰ ਮਿਲੇ ਸੀ? ਉਸ ਤੋਂ ਪਹਿਲਾਂ, ਸ਼ਿਕਾਇਤ ਦਰਜ ਕਰਾਉਣ ਤੋਂ ਪਹਿਲਾਂ ਮੇਅਰ ਨਾਲ ਗੱਲਬਾਤ ਕੀਤੀ ਕੋਈ ਜਾ ਕੇ?
ਮੇਰੇ ਨਾਲ ਗੱਲ ਨਹੀਂ ਕੀਤੀ, ਆਪਾਂ ਅਸੀਂ ਆਪਣੇ ਲੀਡਰ ਨਾਲ ਗੱਲ ਕੀਤੀ, ਸ਼ਹਿਰੀ ਭਾਜੀ ਨਾਲ ਗੱਲ ਕੀਤੀ, ਭਾਜੀ ਆਹ ਕੰਮ ਹੋਣ ਡਿਆ ਜੀ, ਉਹਨਾਂ ਨੂੰ ਅਸੀਂ ਮੁੜ ਕੇ ਦੱਸਿਆ ਜੀ। ਹਾਂਜੀ।
ਲੱਗਦਾ ਨਹੀਂ ਤੁਹਾਨੂੰ ਜੇਕਰ 15 ਮਰਲੇ ਨੂੰ 5 ਮਰਲੇ ਕਹਿ ਕੇ ਐਨਓਸੀ ਲੈ ਸਕਦੇ ਨੇ, ਕੱਲ ਨੂੰ 21 ਤਰੀਕ ਨੂੰ ਜਦੋਂ ਚੋਣਾਂ ਹੋਣੀਆਂ ਵਾ ਤਾਂ ਉਦੋਂ ਵੀ ਕੋਈ ਨਾ ਕੋਈ ਖਰਾਬਾ ਕਰ ਸਕਦੇ ਨੇ?
ਜ਼ਰੂਰ ਕਰ ਸਕਦੇ ਸਰ ਜੀ, ਕਿਉਂਕਿ ਇਹਨਾਂ ਨੇ ਦਾਅ ਪੇਚ ਪੁਰਾਣੀਆਂ ਪਾਰਟੀਆਂ ਨੇ, ਕੁਝ ਵੀ ਕਰ ਸਕਦੀਆਂ ਨੇ। ਬਾਈ ਚਾਂਸ ਮੇਰੇ ਤੇ ਕੋਈ ਹਮਲਾ ਵੀ ਕਰਾ ਸਕਦੇ ਨੇ, ਕੁਝ ਵੀ ਕਰਾ ਸਕਦੇ ਜੀ।
ਨਹੀਂ, ਉਹ ਤੇ ਲੱਗਦਾ ਹੀ ਆ ਹੁਣ ਜਿਸ ਤਰੀਕੇ ਦੇ ਨਾਲ ਤੁਸੀਂ ਉਹਨਾਂ ਦੀ ਸ਼ਿਕਾਇਤ ਦਰਜ ਕਰਵਾਈ।
ਜੀ ਹਾਂਜੀ, ਹੋ ਸਕਦਾ ਜੀ, ਕੁਝ ਵੀ ਕਰ ਸਕਦੇ, ਬਾਹਰੋਂ ਵੀ ਕਰਾ ਸਕਦੇ, ਆਪ ਵੀ ਕਰ ਸਕਦੇ ਜੀ, ਕਿਉਂਕਿ ਇਹਨਾਂ ਦੇ ਬੰਦਿਆਂ ਦੇ ਆਪਣੇ ਨਸ਼ਾ ਨੁਸ਼ਿਆਂ ਵਾਲੇ ਦੇ ਬਥੇਰੇ ਆਪ ਉਹਨਾਂ ਦੇ ਕਰਦੇ ਨੇ ਤੇ ਗੋਲੀ ਗੱਟੇ ਦਾ ਕੰਮ ਕਰਦੇ ਨੇ, ਉਹ ਆਪ ਕਰਦੇ ਨੇ ਉਹ ਇਹੋ ਜਿਹਾ।
ਤੁਹਾਨੂੰ ਕਿੱਦਾਂ ਪਤਾ? ਤੁਸੀਂ ਸ਼ਰੇਆਮ ਕਹਿ ਰਹੇ ਹੋ ਕੈਮਰੇ ਦੇ ਮੂਹਰੇ ਕਿ ਗੋਲੇ ਗਿੱਟੇ ਦਾ ਕੰਮ ਕਰਦੇ ਨੇ।
ਕਿਉਂਕਿ ਉਹਨਾਂ ਦਾ ਧੰਦਾ ਜੀ, ਪਹਿਲਾਂ ਵੀ ਕਰਦੇ ਰਹੇ, ਪਹਿਲਾਂ ਦਾਰੂ ਕਰਦੇ ਵੇਚਦੇ ਹੁੰਦੇ ਸੀ, ਹੁਣ ਦੂਜਾ ਕੰਮ ਚੱਲਦਾ ਉਹਨਾਂ ਦੀ। ਕਿਉਂਕਿ ਆਪਾਂ ਵੀ ਫੈਕਟਰੀ 'ਚ ਦਿਹਾੜੀਦਾਰ, ਆਪਾਂ ਨੂੰ ਪਤਾ, ਆਪਾਂ ਵੀ ਕਿਸੇ ਵੇਲੇ ਲੈ ਕੇ ਕਰਦੇ ਰਹੇ ਹਾਂ।
ਅੱਛਾ, ਤੁਸੀਂ ਵੀ ਲੈਂਦੇ ਰਹੇ ਹੋ?
ਲਾਇਆ ਜੀ ਇੱਕ ਦੋ ਵਾਰੀ ਸਰ ਜੀ।
ਮੈਂ ਇੱਕ ਚੀਜ਼ ਮੈਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਵਾਂ ਕਿ ਸਤਨਾਮ ਸਿੰਘ ਜਿਸ ਤਰੀਕੇ ਨਾਲ ਘਰ ਤੋਂ ਸਧਾਰਨ ਆ, ਘਰ ਤੋਂ ਗਰੀਬ ਆ, ਤਾਂ ਉਸੇ ਤਰੀਕੇ ਗੱਲਾਂ ਵੀ ਸਧਾਰਨ ਜਿਹੀਆਂ ਕਰਦੇ ਨੇ। ਉਹਨਾਂ ਨੇ ਸਪਸ਼ਟ ਤੇ ਸਾਫ਼ ਤੌਰ ਤੇ ਕਿਹਾ ਵਾ ਕਿ ਅਸੀਂ ਵੀ ਲੈ ਕੇ ਕਿਤੇ ਨਾ ਕਿਤੇ ਇਹਨਾਂ ਕੋਲ ਸ਼ਰਾਬ ਚਾਹੇ ਲੈ ਕੇ ਪੈਗ ਸ਼ੈਗ ਕਦੇ ਕਿਤੇ ਲਾ ਲਿਆ ਹਨਾ, ਹਨੇਰੇ ਸਵੇਰੇ ਲਾਇਆ ਹਨਾ।
ਲਾਇਆ ਸਰ ਜੀ, ਉੱਥੇ ਲਾਗੇ ਕੰਮ ਕਰਦੇ ਰਹੇ, ਕਰਦੇ ਰਹੇ, ਲਾਉਂਦੇ ਰਹੇ, ਰਾਤਾਂ ਲਾਉਂਦੇ ਰਹੇ ਤੇ ਤੁਹਾਨੂੰ ਪਤਾ ਥਕਾਵਟ ਜੋ ਰਾਤ ਦੇ 24 ਘੰਟੇ ਕੰਮ ਕਰਨਾ ਹੈ ਤੇ ਥਕਾਵਟ ਤੇ ਹੁੰਦੀ ਹੁੰਦੀ ਹੈ ਸਰ ਜੀ।
ਉਹ ਵੀ ਸੋਚਦੇ ਹੋਣੇ ਆ ਕਿ ਜਿਨ੍ਹਾਂ ਨੂੰ ਇਹ ਸ਼ਰਾਬ ਵੇਚੀ ਅੱਜ ਉਹ ਸਾਡੇ ਮੁਕਾਬਲੇ ਤੇ ਖੜੇ ਹੋਣਗੇ।
ਜੇ ਉਹ ਉਹਨਾਂ ਦੀ ਸੋਚ ਹੈ ਜੀ, ਜੋ ਕਰਨਾ ਪਰਮਾਤਮਾ ਨੇ ਕਰਨਾ ਹੈ। ਇਹਨਾਂ ਜੋ ਕਈਆਂ ਗੱਲਾਂ ਉਹਨਾਂ ਦੀਆਂ ਪੂਰੀਆਂ ਨਹੀਂ ਹੋਣੀਆਂ। ਹਾਂਜੀ, ਜਿੱਤ ਤਾਂ ਅਸੀਂ ਜਾਣਾ ਹੀ ਆ, ਜਾਣੀ ਕਿ ਇਹਨਾਂ ਨੂੰ ਕੋਈ ਨਾ ਕੋਈ ਕਾਰਨ ਇਹਨਾਂ ਨੂੰ ਪਤਾ ਕੋਈ ਨਾ ਕੋਈ ਪੰਗਾ ਪਾਉਣਾ ਪਾਉਣਾ, ਬਦਨਾਮੀ ਕਰਨੀ ਆਮ ਪਾਰਟੀ ਦੀ, ਇਹ ਜੋ ਮਰਜ਼ੀ ਕਰਨ, ਜਿੱਦਾਂ ਮਰਜ਼ੀ ਕਰੀ ਜਾਣ।
ਸਤਨਾਮ ਜੀ, ਹੱਥ 'ਚ ਕਾਗਜ਼ ਫੜੇ ਸ਼ਿਕਾਇਤ ਦੇ ਕਰਜ਼ ਹੈ ਨਾ?
ਕਾਗਜ਼ ਤੇ ਸ਼ਿਕਾਇਤ ਇਹ ਐਨਓਸੀ ਆ ਸਰ ਜੀ, ਸਾਡੇ ਕੋਲ ਪ੍ਰੂਫ ਇਹਨਾਂ ਦੇ, ਇਹ ਪ੍ਰੂਫ ਨੇ ਇਹਨਾਂ ਦੇ, ਆਹ ਵੇਖੋ।
ਜੀ ਬਿਲਕੁਲ, ਤਸਵੀਰ ਆ ਇਹ ਜਿਹੜੇ ਲੈ ਕੇ ਆਏ ਨੇ, ਕਢਵਾ ਕੇ ਆਏ ਨੇ ਸਤਨਾਮ ਸਿੰਘ ਹੋਣੀ, ਆਮ ਆਦਮੀ ਪਾਰਟੀ ਦੇ ਉਮੀਦਵਾਰ, ਤੇ ਸ਼ਿਕਾਇਤ ਵੀ ਨਾਲ ਦੀ ਨਾਲ ਇਹਨਾਂ ਨੇ ਕਿਤੇ ਦਰਜ ਕਰਵਾਈ ਹੈ ਡੀਸੀ ਗੁਰਦਾਸਪੁਰ ਨੂੰ, ਤੇ ਡੀਸੀ ਗੁਰਦਾਸਪੁਰ ਨੇ ਵੀ ਕਹਿ ਦਿੱਤਾ ਵਾ, ਆਰਡਰ ਦੇ ਦਿੱਤੇ ਗਏ ਨੇ ਉਹਨਾਂ ਵੱਲੋਂ ਵੀ ਕਿ ਜਾਂਚ ਕੀਤੀ ਜਾਵੇ, ਜੇਕਰ ਜਾਂਚ ਦੇ ਵਿੱਚ ਕੋਈ ਗਲਤ ਪਾਇਆ ਜਾਂਦਾ ਤੇ ਉਹਦੇ ਉੱਤੇ ਜ਼ਰੂਰ ਕਿਤੇ ਨਾ ਕਿਤੇ ਕਾਰਵਾਈ ਕੀਤੀ ਜਾਵੇਗੀ। ਤਾਂ ਜਿਸ ਤਰੀਕੇ ਨਾਲ ਸਤਨਾਮ ਜੀ ਤੁਸੀਂ ਇਹ ਕਾਗਜ਼ ਕਢਾਏ ਆ, ਕਿੰਨੀ ਕੁ ਮਿਹਨਤ ਕਰਨੀ ਪਈ ਇਹਨਾਂ ਕਾਗਜ਼ਾਂ ਨੂੰ ਕਢਾਉਣ ਵਾਸਤੇ?
ਮਿਹਨਤ ਤਾਂ ਸਰ ਜੀ ਕਾਫੀ ਕਰਨੀ ਪਈ ਹੈ। ਹਾਂਜੀ, ਮਿਹਨਤ ਕਾਫੀ ਕਰਨੀ ਪਈ ਹੈ। ਭੱਜ ਦੌੜ ਕੇ ਡੀਸੀ ਦੇ ਦਿੱਤਾ ਜੇ, ਕਮਿਸ਼ਨਰ ਸਾਹਿਬ ਨੂੰ ਦਿੱਤਾ, ਜਾਂ ਆਪਣਾ
ਅੱਛਾ, ਮੰਗ ਕੀ ਕਰਦੇ ਹੋ? ਸ਼ਿਕਾਇਤ ਤਾਂ ਤੁਸੀਂ ਦਰਜ ਕਰਵਾ ਦਿੱਤੀ, ਮੰਗ ਕੀ ਕਰਦੇ ਹੋ?
ਮੰਗ ਕਰਦੇ ਵੀ ਇਹਨਾਂ ਦੀ ਕਾਰਵਾਈ ਹੋਈ ਜੇ।
ਲੱਗਦਾ ਤੁਹਾਨੂੰ ਕਾਰਵਾਈ ਹੋਏਗੀ? ਕਿਉਂਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਮੇਅਰ ਦੀ ਮਿਲੀ ਭੁਗਤ ਨਾਲ ਸਾਰਾ ਕੁਝ ਹੋਇਆ, ਲੱਗਦਾ ਕਾਰਵਾਈ ਹੋਏਗੀ?
ਕਾਰਵਾਈ ਹੋਏ, ਮੇਅਰ ਤੇ ਵੀ ਹੋਏ, ਮੁਲਾਜ਼ਮਾਂ ਤੇ ਹੋਏ, ਜਿਹਨਾਂ ਜਿਹਨਾਂ ਦੇ ਇਹਨਾਂ ਦੇ ਰਲੀਆਂ ਚੁਗੀਆਂ ਨਾਲ ਸਾਰਿਆਂ ਦੀ ਕਾਰਵਾਈ ਹੋਈ ਜੀ ਸਰ।
ਜੀ ਬਿਲਕੁਲ, ਸਤਨਾਮ ਨੇ ਦੱਸਿਆ ਕਿ ਉਹਨਾਂ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਨਾਲ ਦੀ ਨਾਲ ਮੈਂ ਸਵੇਰੇ ਵੀ ਆਪਣੇ ਜਦੋਂ ਇਸ ਸਤਨਾਮ ਸਿੰਘ ਦੀ ਇੰਟਰਵਿਊ ਕੀਤੀ ਸੀ ਤਾਂ ਉਸ ਵੇਲੇ ਵੀ ਕਿਹਾ ਸੀ ਕਿ ਸਤਨਾਮ ਸਿੰਘ ਆਪਣੇ ਇਸ ਛੋਟੇ ਜਿਹੇ ਘਰ ਦੇ ਵਿੱਚ ਰਹਿੰਦਾ ਆਪਣੇ ਦੋਵਾਂ ਪੁੱਤਾਂ ਦੇ ਨਾਲ, ਦਿਹਾੜੀ ਲਾ ਕੇ ਆਪਣੇ ਘਰ ਨੂੰ ਚਲਾਉਂਦਾ ਵਾ, ਕੋਈ ਫਰੇਬ ਨਹੀਂ। ਸਿੱਧੀ ਤੇ ਸਿੱਧੀ ਸਪਸ਼ਟ ਗੱਲ ਉਹਨੇ ਦੱਸੀ ਏ ਕਿ ਮੈਂ ਦਿਹਾੜੀ ਲਾਉਂਦਾ ਵਾਂ, ਦਿਹਾੜੀ ਲਾ ਕੇ ਕੰਮ ਕਰਦਾ। ਜੇਕਰ ਬਲਵਿੰਦਰ ਸਿੰਘ ਕੋ ਜਿਸ ਤਰੀਕੇ ਨਾਲ ਇਹਨਾਂ ਵੱਲੋਂ ਆਰੋਪ ਲਾਏ ਜਾ ਰਹੇ ਨੇ, Vishav TV ਇਹਨਾਂ ਆਰੋਪਾਂ ਦੀ ਪੁਸ਼ਟੀ ਨਹੀਂ ਕਰਦਾ। ਸਤਨਾਮ ਸਿੰਘ ਹੋਣੀ ਆਰੋਪ ਲਾ ਰਹੇ ਨੇ ਕਿ ਬਲਵਿੰਦਰ ਸਿੰਘ ਹੋਣੀ ਜਿਸ ਤਰੀਕੇ ਨਾਲ ਸ਼ਰਾਬ ਕੱਢਦੇ ਸੀ, ਅਸੀਂ ਵੀ ਕਦੇ ਲੈ ਕੇ ਪੀਂਦੇ ਰਹੇ ਹਾਂ। ਸਿੱਧਾ ਸਾਦਾ ਬੰਦਾ ਵਾ। ਤਾਂ ਆਮ ਆਦਮੀ ਪਾਰਟੀ ਨੇ ਕਿਸ ਤਰੀਕੇ ਨਾਲ ਇਹੋ ਜਿਹੇ ਲੋਕ ਜਾਂ ਇਹੋ ਜਿਹੇ ਉਮੀਦਵਾਰ ਲੱਭ ਕੇ ਇਹਨਾਂ ਨੂੰ ਖਿਲਾਰਦੇ ਨੇ ਤਾਂ ਜੋ ਲੋਕਾਂ ਨੂੰ ਵੀ ਪਤਾ ਲੱਗ ਸਕੇ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਬਹੁਤ ਸਾਰੇ ਦਾਅਵੇ ਕੀਤੇ ਗਏ ਸੀ, ਬਹੁਤ ਸਾਰੀਆਂ ਸਟੇਜਾਂ ਤੇ ਸੰਬੋਧਿਤ ਕਰਦਿਆਂ ਕਿਹਾ ਗਿਆ ਸੀ ਕਿ ਆਮ ਆਦਮੀ ਪਾਰਟੀ ਹਰ ਇੱਕ ਆਮ ਬੰਦੇ ਨੂੰ ਜ਼ਰੂਰ ਕਿਤੇ ਨਾ ਕਿਤੇ ਮੌਕਾ ਦੇਵੇਗੀ। ਤਾਂ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਹੁਣ ਇਸ ਵਾਰ ਵਾਰਡ ਨੰਬਰ 24 ਦੇ ਜਿਮਨੀ ਚੋਣਾਂ ਦੇ ਵਿੱਚ ਇੱਕ ਵਾਰੀ ਮੌਕਾ ਦਿੱਤਾ ਵਾ ਆਮ ਬੰਦੇ ਨੂੰ, ਦਿਹਾੜੀ ਦਾ ਲਾਉਣ ਵਾਲੇ ਬੰਦੇ ਨੂੰ, ਤਾਂ ਉਸੇ ਤਰੀਕੇ ਨਾਲ ਉਹਨਾਂ ਦਾ ਕਹਿਣਾ ਵਾ ਕਿ ਜਿੱਤ ਵੀ ਯਕੀਨੀ ਹੈ। ਬੇਟਾ ਉਹਨਾਂ ਦਾ, ਗੱਲਬਾਤ ਕਰਾਂਗੇ। ਭਾਈ ਸਾਹਿਬ, ਇੱਧਰ ਆਓ ਹਾਂ ਤੁਸੀਂ। ਪਾਪਾ ਕਹਿੰਦੇ ਕਿ ਅਸੀਂ ਐਨਓਸੀ ਜਦੋਂ ਲੈਣੀ ਸੀ ਤੇ ਬੜੀ ਦੌੜ ਲਾਣੀ ਪਈ ਸੀ ਸਾਨੂੰ, ਸਾਡੀਆਂ ਤੇ ਜੁੱਤੀਆਂ ਵੀ ਘਸ ਗਈਆਂ, ਸਾਨੂੰ ਤਾਂ ਐਨਓਸੀ ਨਹੀਂ ਮਿਲਦੀ।
ਹਾਂਜੀ, ਬਿਲਕੁਲ ਸਰ, ਸਹੀ ਆ, ਕਿਉਂਕਿ ਸਾਨੂੰ ਪਤਾ ਵੀ ਜੇ ਨਹੀਂ ਖੱਜਲ ਖਰਾਬ ਹੋਏ ਆ ਤੇ ਇੱਕ ਪਿੰਡੋਂ ਜਾ ਕੇ ਬੰਦਾ ਉਸੇ ਟਾਈਮ ਐਨਓਸੀ ਬਣਾ ਕੇ ਲਿਆ ਸਕਦਾ ਤੇ ਉਹ ਕੀ ਕੁਝ ਨਹੀਂ ਕਰ ਸਕਦੇ, ਸਭ ਕੁਝ ਹੋ ਸਕਦਾ। ਕਿਉਂਕਿ ਜਦੋਂ ਉਹਨਾਂ ਨੂੰ ਪਤਾ, ਕਿਉਂਕਿ ਉਹਨਾਂ ਦਾ ਤਜਰਬਾ ਇੰਨਾ ਕੁ ਹੋ ਗਿਆ ਕਿ ਸ਼ੁਰੂ ਤੋਂ ਸਰਕਾਰਾਂ ਦੇ ਵਿੱਚ ਖੇਡਦੇ ਆ ਤੇ ਇੱਕ ਆਮ ਬੰਦਾ ਹੁਣ ਖੇਡਣ ਜਾ ਰਿਹਾ ਤੇ ਥੋੜ੍ਹਾ ਫਿਰ ਵੀ ਟਾਈਮ ਤਾਂ ਲੱਗਦਾ ਹੀ ਹੈ ਨਾ। ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ? ਕਿਉਂਕਿ ਲਗਾਤਾਰ ਤੁਸੀਂ ਵੀ ਅੱਜ 7 ਵਜੇ ਤੋਂ ਨਿਕਲੇ ਦੇ ਹੋ, ਪਾਪਾ ਨਾਲ ਪ੍ਰਚਾਰ ਕਰਦੇ ਪਏ ਹੋ, ਚੋਣ ਪ੍ਰਚਾਰ, ਹੁਣ ਆਣ ਕੇ ਸਾਨੂੰ ਵੀ ਸਮਾਂ ਦਿੱਤਾ ਤੁਸੀਂ। ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤੇ ਸਾਰੇ ਇਹੋ ਕਰਦੇ ਆ ਵੀ ਚਲੋ ਕਾਰਵਾਈ ਕੀਤੀ ਜਾਏ, ਕਿਉਂਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਫੇਰ ਹੀ ਹੁੰਦਾ ਹੈ ਵੀ ਜਦੋਂ ਅੱਗੇ ਵਾਲੇ ਪਾਸੇ ਆਣ ਕੇ ਵੇਖਿਆ ਜਾਏ ਵੀ 5 ਮਰਲੇ ਕਿ 15 ਮਰਲੇ ਆ, ਕਿਉਂਕਿ ਇਹ ਤੇ ਪਤਾ ਲੱਗਣ ਤੇ ਫੇਰ ਹੀ ਬਾਵਜੂਦ ਚੱਲਦਾ ਜਾਣਾ ਜਦੋਂ ਆਣ ਕੇ ਵੇਖਿਆ ਜਾਏ ਕਿ ਕੀ ਸਿਸਟਮ ਹੈ, ਕਿਉਂਕਿ ਜੋ ਸਾਡਾ ਹੈਗਾ ਉਹ ਸ਼ਰੇਆਮ ਹੈਗਾ ਹੈ, ਉਹ ਤੁਸੀਂ ਵੀ ਵੇਖ ਲਿਆ ਜੀ। ਕਿਉਂਕਿ ਉੱਧਰ ਹੀ ਅਸੀਂ ਚਾਹੀਦਾ ਵੀ ਚਲੋ ਨਿਊਜ਼ ਵਾਲੇ ਜਾਣ ਤੇ ਵੇਖਣ ਉੱਧਰ ਦਾ ਵੀ ਸਿਸਟਮ ਵੀ ਕੀ ਚੱਕਰ ਆ। ਹਾਂਜੀ।
ਇਹੋ ਜਿਹੀਆਂ ਚੀਜ਼ਾਂ ਵੇਖ ਕੇ ਫਿਰ ਕਿਤੇ ਮਨ ਤੇ ਗੁੱਸਾ ਨਹੀਂ ਆਉਂਦਾ ਕਿ ਕਿੱਦਾਂ ਦੇ ਲੋਕ ਨੇ? ਜੇਕਰ ਚੋਣ ਮੈਦਾਨ 'ਚ ਉਤਰਨਾ ਤਾਂ ਇੱਕ ਸਪਸ਼ਟ ਤੌਰ ਤੇ, ਇੱਕ ਸਾਫ਼ ਤੌਰ ਤੇ ਉਤਰੋ, ਜਿੱਦਾਂ ਹੁਣ ਤੁਸੀਂ ਇੱਕ ਸਾਫ਼ ਤੌਰ ਤੇ ਉਤਰੇ।
ਸਰ, ਸਾਫ਼ ਤੌਰ ਤੇ ਉਤਰੇ ਆ। ਜੋ ਇਹਨਾਂ ਨੇ ਕੀਤੀਆਂ ਗਰੰਟੀਆਂ, ਹਾਂ, ਜਿਹੜਾ ਕੰਮ ਕਰਨਾ ਇਹਨਾਂ ਨੂੰ ਇਹ ਬੇਈਮਾਨੀ ਨਾਲ ਕੰਮ ਕੀਤੇ ਹੁੰਦੇ ਇਹਨਾਂ ਕੋਈ ਚਾਹੀਦੇ ਤਾਂ ਆਪਣਾ ਚਾਹੁੰਦੇ ਇਹਨਾਂ ਲੋਕੀ, ਕੰਮ ਇਹਨਾਂ ਕੋਈ ਚਾਹੀਦਾ ਕੀਤਾ ਨਹੀਂ, ਇਹ ਧੱਕੇਸ਼ਾਹੀ ਕਰਦੇ ਰਹੇ ਆ।
ਸ਼ੁਰੂ ਤੋਂ ਬੇਈਮਾਨੀ
ਸ਼ੁਰੂ ਤੋਂ ਬੇਈਮਾਨੀ ਕੀਤੀ ਹੈ ਤੇ ਫਿਰ ਹੁਣ ਹੋਰ ਫਿਰ ਬੇਈਮਾਨੀ ਕਰਨ ਡਿਆ, ਕਿਉਂਕਿ ਇਹ ਚਾਹੁੰਦੇ ਵੀ ਮਾੜਾ ਬੰਦਾ ਜੇ ਅਗਾਂਹ ਆ ਗਿਆ ਤੇ ਫਿਰ ਇਹ ਕੁਝ ਵੀ ਕਰ ਸਕਦਾ, ਕਿਉਂਕਿ ਜੇ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹਾਂ ਤਾਂ ਉਹਦਾ ਮਤਲਬ ਵੀ ਆਮ ਆਦਮੀ ਦੇ ਵਿੱਚੋਂ ਕੁਝ ਵੀ ਕਰ ਸਕਦੇ ਹੋ। ਹਾਂਜੀ, ਬਾਕੀ ਚਲੋ ਕੋਈ ਗੱਲ ਨਹੀਂ, ਜੇ ਜੋ ਪਰਮਾਤਮਾ ਕਰਦਾ ਸਾਰਿਆਂ ਲਈ ਸਹੀ ਕਰਦਾ ਹੈ, ਤੇ ਬਾਕੀ ਜੇ ਉਹ ਕੁਝ ਕਰਨ ਦੇ ਆ, ਚਲੋ ਕੋਈ ਨਹੀਂ, ਜੇ ਰੱਬ ਬੁੱਧ ਤੇ ਬਖਸ਼ੇ ਉਹਨਾਂ ਨੂੰ ਵੀ ਜੀ।
ਅੱਛਾ ਸਤਨਾਮ ਜੀ, ਘਰ ਬਾਰ ਤੇ ਅਸੀਂ ਤੁਹਾਡਾ ਦਿਖਾ ਦਿੱਤਾ, ਖਾਤੇ 'ਚ ਪੈਸੇ ਤੇ ਨਹੀਂ ਕਿਤੇ ਲੁਕਾ ਕੇ ਬੈਠੇ ਦੇ?
ਲੁਕਾਇਆ ਜੀ 2200 ਰੁਪਈਆ।
ਹਾਂਜੀ,
2200 ਰੁਪਈਆ ਲੁਕਾਇਆ
ਅੱਛਾ, 2200 ਲੈ ਕੇ ਫਿਰਦੇ ਪਏ ਹੋ?
ਜੀ, 2200 ਰੁਪਈਆ।
2200 ਦੇ ਨਾਲ ਵੋਟਾਂ ਲੈ ਲਓਗੇ ਤੁਸੀਂ?
2200 ਆਪਣੀ ਨੇਤਾ ਜੀ ਦੀ ਮਿਹਰਬਾਨੀ ਆ ਤੇ ਜੋ ਸਾਡੀ ਪਾਰਟੀ ਦੇ ਵਰਕਰ ਨੇ ਉਹ ਸਾਡੀ ਹੈਲਪ ਕਰਨ ਡੇ ਆ। ਸਾਡੇ ਪੱਲੇ ਕੀ ਆ, ਜੋ ਕਰਨ ਡੇ ਆ ਨੇਤਾ ਜੀ ਕਰਨ ਡੇ ਤੇ ਸਾਡੀ ਪਾਰਟੀ ਕਰਨ ਡਈ ਆ। ਹਾਂਜੀ,
ਮੈਂ ਵੇਖਿਆ ਬਾਹਰ ਬੜਾ ਰਸ਼ ਹੈ, ਬਾਹਰ ਬੜਾ ਰਸ਼ ਹੈ, ਬਹੁਤ ਸਾਰੇ ਵਰਕਰ ਤੁਹਾਨੂੰ ਚਾਹਣ ਵਾਲੇ ਬਾਹਰ ਖੜੇ ਨੇ, ਤੁਹਾਡੀ ਵੇਟ ਕਰਦੇ ਪਏ ਨੇ, ਸਤਨਾਮ ਹੋਣੀ ਕਿਤੇ ਉੱਠਣ ਤੇ ਅਸੀਂ ਜਾ ਕੇ ਫਿਰ ਚੋਣ ਪ੍ਰਚਾਰ ਕਰੀਏ।
ਜੀ
ਭਾਈ ਵਰਕਰਾਂ ਨੂੰ ਪਤਾ ਵੀ 72 ਸਾਲ ਹੋ ਚੱਲੇ ਆ ਜੀ, ਸਰਕਾਰ ਆਈਆਂ ਤੇ ਗਈਆਂ, ਤੇ ਕਿਉਂਕਿ ਸਾਡੇ ਪਿੰਡ ਦਾ ਕੋਈ ਸੁਧਾਰ ਨਹੀਂ ਹੋਇਆ 72 ਸਾਲਾਂ ਦੇ ਵਿੱਚ। ਜਿੱਥੇ ਹੁਣ ਇਹ ਸਾਰਿਆਂ ਨੂੰ ਪਤਾ ਵੀ ਅਸੀਂ ਚਲੋ ਵੀ ਜਿੱਥੇ ਰਹਿਣ ਡੇ ਆ ਸਾਰਿਆਂ ਦਾ ਘਰ ਇੱਕੋ ਹੀ ਆ ਸ਼ਮਸ਼ਾਨ ਘਾਟ। ਜੇ 72 ਸਾਲਾਂ ਦੇ ਵਿੱਚ ਉਹਨੂੰ ਨਹੀਂ ਸਵਾਰ ਸਕੀ ਤੇ ਇਹਨਾਂ ਨੇ ਹੋਰ ਕੀ ਕਰਨਾ ਹੈ? ਜੇ ਲੈ ਕੇ ਗਰਾਂਟਾਂ ਜਿੰਨੀਆਂ ਆਪਣੀ ਜੇਬ 'ਚ ਪਾ ਲਈਆਂ ਤੇ ਕੀ ਫਾਇਦਾ ਇਹੋ ਜਿਹੀ ਗਰਾਂਟ ਦਾ? ਹਾਂਜੀ।
ਅੱਛਾ, ਮੈਂ 2200 ਦਾ ਸਵਾਲ ਚੁੱਕਣ ਲੱਗਾ, ਫਿਰ ਤੁਹਾਡਾ 2200 ਰੱਖਿਆ। ਵੇਖੋ ਜੀ, ਮੈਂ ਆਪਣੇ ਦਰਸ਼ਕਾਂ ਨੂੰ ਇੱਕ ਚੀਜ਼ ਦੱਸ ਦਵਾਂ, ਅਸੀਂ ਉਸ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਉਣ ਲੱਗੇ, ਸਿਰਫ ਤਾਂ ਸਿਰਫ ਇਹੋ ਪੁੱਛਣ ਲੱਗੇ ਕਿ 2200 ਦੇ ਨਾਲ ਇੱਕ ਜਿਮਨੀ ਚੋਣ ਲੜਨੀ, ਜਿਮਨੀ ਚੋਣ ਤੇ ਪੈਸੇ ਵੀ ਬੜੇ ਖਰਚ ਹੁੰਦੇ ਨੇ। ਜਿੱਦਾਂ ਤੁਸੀਂ ਕਿਹਾ ਕਿ ਸਾਡੇ ਨੇਤਾ ਜੀ ਬੈਠੇ ਨੇ, ਸਾਡੇ ਵਰਕਰ ਬੈਠੇ ਨੇ, ਸਾਨੂੰ ਚਾਹਣ ਵਾਲੇ ਬੈਠੇ ਨੇ, ਉਹ ਖੁਦ ਕਰੀ ਜਾਣਗੇ, ਪਰ 2200 ਦੇ ਨਾਲ ਕਿਤੇ ਨਾ ਕਿਤੇ ਆਪਣੇ ਆਪ ਨੂੰ ਮਹਿਸੂਸ ਨਹੀਂ ਹੁੰਦਾ ਕਿ ਮੈਂ 2200 ਦੇ ਨਾਲ ਹੀ ਯਾਰ ਕਿੱਦਾਂ ਇਲੈਕਸ਼ਨ, ਕਿੱਦਾਂ ਚੋਣ ਮੈਦਾਨ 'ਚ ਉਤਰ ਗਿਆ। 2200 ਦੀ ਤੇ ਅੱਜ ਕੱਲ੍ਹ ਇੱਕ ਫਲੈਕਸ ਬੂਹੇ ਤੇ ਲਾਣੀ ਹੋਵੇ ਕੋਠੇ ਤੇ, ਤੇ 2200 ਰੁਪਈਆ ਦੇ ਫਲੈਕਸ ਤੇ ਲੱਗ ਜਾਂਦਾ।
ਜੀ ਸਰ ਜੀ, ਸਾਡੇ ਨੇਤਾ ਜੀ ਨੇ ਸਾਡੀਆਂ ਡਿਊਟੀਆਂ ਜਿਹੜੀਆਂ ਭਰਾਈਆਂ, ਉਹ ਕੰਮ ਬੋਲਦੇ, ਸਿਰਫ 2200 ਪੈਸਾ ਨਹੀਂ ਸਭ ਕੁਝ ਹੁੰਦਾ, ਇਹ ਸਾਡੇ ਕੰਮ ਬੋਲਣਗੇ ਜਿੰਨੇ ਕਿਰਾਏ ਨੇ।
ਪੈਸਾ ਨਹੀਂ ਖਰਚਣਾ ਆਪਾਂ।
ਪੈਸਾ ਨਹੀਂ ਖਰਚਣਾ ਅਸੀਂ, ਜੋ ਸਾਡੇ ਕੰਮ ਨੇਤਾ ਜੀ ਦਿੱਤੇ ਇਮਾਨਦਾਰੀ ਦੇ ਨਾਲ, ਪੈਸੇ ਨਾਲ ਤਾਂ ਫਿਰ ਸਭ ਕੁਝ ਡੇ ਕਰਾਉਣ ਅਕਾਲੀ ਕਾਂਗਰਸੀਏ, ਸਭ ਕੁਝ ਪੈਸੇ ਨਾਲ ਡੇ ਕਰਾਉਣ। ਉਹਨਾਂ ਕੋਲ ਕੰਮ ਕੀਤਾ ਨਹੀਂ ਆ, ਸਾਡੇ ਨੇਤਾ ਜੀ ਨੇ ਕੰਮ ਕਰਾਏ ਨੇ, ਸਾਨੂੰ ਇਲੈਕਸ਼ਨ ਉਹਨਾਂ ਲੜਾਉਣੀ ਆ, ਬਾਕੀ ਭਰਾਵਾਂ ਦਾ ਸਾਥ ਹੈ ਜੀ। ਜੀ
ਜੀ ਬਿਲਕੁਲ, ਸਤਨਾਮ ਸਿੰਘ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਾਡੇ ਨਾਲ ਸੀ, ਜਿਨ੍ਹਾਂ ਨੇ ਦੱਸਿਆ ਕਿ ਕੰਮ ਬੋਲਣਗੇ, ਕੰਮ ਦੇ ਆਧਾਰ ਤੇ ਲੋਕ ਵੋਟ ਦੇਣਗੇ। ਲੋਕ 75 ਸਾਲਾਂ ਦੇ ਵਿੱਚ ਇਹਨਾਂ ਰਵਾਇਤੀ ਪਾਰਟੀਆਂ ਕੋਲ ਦੁਖੀ ਹੋ ਚੁੱਕੇ ਨੇ। 3 ਸਾਲ ਦੇ ਲਗਾਤਾਰ ਲੋਕਾਂ ਨੇ ਕੰਮ ਦੇਖੇ ਨੇ, ਹਲਕੇ ਦੇ ਕੰਮ ਦੇਖੇ ਨੇ ਹੁੰਦੇ, ਪੰਜਾਬ ਭਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਕੰਮ ਹੋ ਰਹੇ ਨੇ, ਜਿਸ ਦੇ ਕੰਮ ਦੇ ਆਧਾਰ ਤੇ ਹੀ ਉਹਨਾਂ ਨੂੰ ਵੋਟ ਮਿਲੇਗੀ ਤੇ ਇਸੇ ਤਰੀਕੇ ਨਾਲ ਜਿਮਨੀ ਚੋਣ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਸਤਨਾਮ ਸਿੰਘ ਪਾਣਗੇ। ਦੂਸਰੇ ਪਾਸੇ ਸਤਨਾਮ ਸਿੰਘ ਮੰਗ ਕਰਦੇ ਨੇ ਪ੍ਰਸ਼ਾਸਨ ਕੋ ਕਿ ਜਿਨ੍ਹਾਂ ਨੇ ਸਾਰੀ ਹੇਰਫੇਰ ਕੀਤਾ ਵਾ, ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ 15 ਮਰਲੇ ਨੂੰ 5 ਮਰਲੇ ਸ਼ੋਅ ਕਰਕੇ NOC ਲਈ ਗਈ ਹੈ, ਤੇ ਉਹਨਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਕਾਰਵਾਈ ਦੀ ਮੰਗ ਕਰਦੇ ਦਿਖਾਈ ਦੇ ਰਹੇ ਨੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Vishav TV, Batala.